ਖੇਤੀਬਾੜੀ ਬਿੱਲਾਂ ਨੂੰ ਰੱਦ ਕਰਨ ਲਈ ਜਿੱਥੇ ਦੇਸ਼ ਭਰ ਤੋਂ ਕਿਸਾਨ ਦਿੱਲੀ ਦੇ ਧਰਨੇ ਵਿੱਚ ਜਾ ਰਹੇ ਹਨ, ਉੱਥੇ ਹੀ ਛੱਬੀ ਜਨਵਰੀ ਨੂੰ ਦਿੱਲੀ ਵਿੱਚ ਟਰੈਕਟਰ ਮਾਰਚ ਕੱਢਿਆ ਜਾਵੇਗਾ। ਉੱਥੇ ਕਿਸਾਨਾਂ ਦੇ ਬੱਚੇ ਵੀ ਪਿੱਛੇ ਨਹੀਂ ਹਟ ਰਹੇ। ਅਸੀਂ ਤੁਹਾਨੂੰ ਮੋਗੇ ਦੇ ਮਹੇਸ਼ਵਰੀ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼ਾਇਦ ਤੁਸੀਂ ਇਹ ਜਿਹੀਆਂ ਤਸਵੀਰਾਂ ਪਹਿਲਾਂ ਕਦੀ ਨਾ ਵੇਖੀਆਂ ਹੋਣ। ਵੇਖੋ ਕਿ ਕਿਵੇਂ ਪੰਜ ਛੇ ਸਾਲ ਦੇ ਪਿੰਡ ਦੇ ਬੱਚੇ ਆਪਣੇ ਛੋਟੇ ਸਾਈਕਲਾਂ ਤੇ ਛੋਟੇ ਟਰੈਕਟਰ ਤੇ ਮਾਰਚ ਕੱਢ ਰਹੇ ਹਨ ਅਤੇ ਲੋਕਾਂ ਨੂੰ ਕਿਸਾਨਾਂ ਦੇ ਤੇ ਜਾਣੂ ਕਰਵਾ ਰਹੇ ਹਨ ਹਨ ਅਤੇ ਮੰਗ ਕਰਦੇ ਹਨ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਬੱਚਿਆਂ ਨੇ ਇਹ ਵੀ ਕਿਹਾ ਕਿ ਉਹ ਵੀ ਦਿੱਲੀ ਧਰਨੇ ਤੇ ਜਾਣਗੇ ਅਤੇ ਬਿੱਲ ਰੱਦ ਹੋਣ ਤੇ ਹੀ ਵਾਪਸ ਆਉਣਗੇ।
ਟਰੈਕਟਰਾਂ ਦੇ ਝੰਡੇ ਕਿਉਂ ਲਾਏ?
ਕਾਲੇ ਕਾਨੂੰਨ ਰੱਦ ਕਰਨ ਵਾਸਤੇ।
ਕਾਲੇ ਕਾਨੂੰਨ ਰੱਦ ਕਿਉਂ ਕਰਾਉਣੇ?
ਮੋਦੀ ਆਪਣੀ ਟਰੈਕਟਰ ਟਰਾਲੀ ਜਿਹੜੇ ਦਿੱਲੀ ਗਈਆਂ, ਉਹ ਲੈ ਲੂਗਾ। ਅਸੀਂ ਸਾਰੇ ਛੋ- ਅਸੀਂ ਬੱਚਿਆਂ ਨੇ ਰੈਲੀ ਕੱਢੀ ਆ ਅੱਜ। ਸਾਰੇ ਬੱਚਿਆਂ ਨੇ ਆਹ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਛੱਬੀ ਤਰੀਕ ਨੂੰ ਸਾਰਿਆਂ ਨੇ ਦਿੱਲੀ ਜਾਣਾ।
ਅਸੀਂ ਸਾਰਿਆਂ ਨੇ ਅੱਜ ਕਾਲੇ ਕਾਨੂੰਨ ਰੱਦ ਕਰਾਉਣ ਲਈ ਅੱਜ ਸਾਈਕਲਾਂ ਤੇ ਝੰਡੇ ਲਾ ਕੇ ਪਿੰਡ ਵਿੱਚ ਰੈਲੀ ਕੱਢੀ ਹੈ ਕਿ ਕਾਲੇ ਕਾਨੂੰਨ ਰੱਦ ਹੋ ਜਾਣ ਤੇ ਆਪਾਂ ਸਾਰਿਆਂ ਨੇ ਛੱਬੀ ਜਨਵਰੀ ਨੂੰ ਦਿੱਲੀ ਪਹੁੰਚਣਾ ਹੈ ਜੀ।
ਅੱਜ ਪਿੰਡ ਦੇ ਵਿੱਚ ਛੋਟੇ ਬੱਚਿਆਂ ਨੇ ਖੇਤੀ ਮਾਰੂ ਕਾਲੇ ਕਾਨੂੰਨਾਂ ਖਿਲਾਫ ਛੋਟੇ ਟਰੈਕਟਰਾਂ ਦੇ ਨਾਲ, ਛੋਟੇ ਸਾਈਕਲਾਂ ਦੇ ਨਾਲ ਮਾਰਚ ਕੀਤਾ। ਪੰਜਾਬ ਦੇ ਵਿੱਚ ਇੰਨੀ ਦਿਨੀ ਜਿਵੇਂ ਮਾਹੌਲ ਬਣਿਆ, ਛੱਬੀ ਤਰੀਕ ਨੂੰ ਦਿੱਲੀ 'ਚ ਜਿਹੜੀ ਕਿਸਾਨ ਪਰੇਡ ਹੋ ਰਹੀ ਆ, ਉਹਦੇ ਲਈ ਟਰੈਕਟਰ ਮਾਰਚ ਹੋ ਰਹੇ ਆ। ਤੇ ਛੋਟੇ ਬੱਚੇ ਜਦੋਂ ਘਰਾਂ 'ਚ ਦੇਖਦੇ ਆ ਕਿ ਉਹਨਾਂ ਦੇ ਬਾਪ, ਚਾਚੇ, ਦਾਦੇ ਇਹਨਾਂ ਮਾਰਚਾਂ 'ਚ ਹਿੱਸਾ ਲੈ ਰਹੇ ਆ, ਤੇ ਬੱਚਿਆਂ ਦੀ ਵੀ ਇੱਛਾ ਸੀਗੀ ਕਿ ਅਸੀਂ ਵੀ ਇੱਕ ਜਿਹੜੇ ਸਾਡੇ ਖਿਡੌਣੇ ਆ, ਇਹਨਾਂ ਨਾਲ ਟਰੈਕਟਰ ਮਾਰਚ ਕਰਨਾ। ਅੱਜ ਬੱਚਿਆਂ ਨੇ ਉਹ ਮਾਰਚ ਕੀਤਾ। ਇਹ ਮਾਰਚ ਆ ਜਿਹੜਾ, ਇਹਦੇ 'ਚ ਜਿਹੜੇ ਬੱਚਿਆਂ ਨੇ ਨਾਅਰੇ ਲਾਏ ਆ, ਉਹ ਕਿਸੇ ਫਿਰਕੇ ਦੇ ਵਿਰੁੱਧ, ਕਿਸੇ ਧਰਮ ਵਿਰੁੱਧ, ਕਿਸੇ ਬੋਲੀ ਵਿਰੁੱਧ ਕੋਈ ਭੜਕਾਊ ਨਾਅਰੇ ਨਹੀਂ ਲਾਏ। ਇਹ ਬੱਚਿਆਂ ਨੇ ਆਪਦੀ ਖੇਤੀ ਦੇ ਲਈ ਨਾਅਰੇ ਲਾਏ ਆ। ਨਾਲ ਦੀ ਨਾਲ ਇਹ ਜਿਹੜੇ ਅੱਜ ਦਾ ਮਾਰਚ ਆ ਛੋਟੇ ਬੱਚਿਆਂ ਦਾ, ਇਹ ਸਰਕਾਰ ਲਈ ਇੱਕ ਚੇਤਾਵਨੀ ਵੀ ਆ। ਚੇਤਾਵਨੀ ਇਸ ਕਰਕੇ ਆ ਕਿ ਸਰਕਾਰ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਰਾਹੀਂ ਅੱਜ ਦੀ ਪੀੜ੍ਹੀ ਤੇ ਨਹੀਂ ਹਮਲਾ ਕੀਤਾ, ਇਹ ਆਉਣ ਵਾਲੀਆਂ ਨਸਲਾਂ ਤੇ ਹਮਲਾ ਕੀਤਾ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.